ਬਿਤੀ ਰਾਤਕ ਡੇਰਾ ਬਾਬਾ ਨਾਨਕ ਦੇ ਪਿੰਡ ਸਰਵਾਲੀ ਵਿਖੇ ਅਚਾਨਕ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ ਲੰਗਰ ਦੀ ਸੇਵਾ ਕਰਕੇ ਘਰ ਪਰਤ ਰਹੇ ਬਜ਼ੁਰਗ ਜੋੜੇ ਦੇ ਉੱਤੇ ਅਚਾਨਕ ਕੁਝ ਵਿਅਕਤੀ ਹਮਲਾ ਕਰ ਦਿੰਦੇ ਨੇ ਇਸ ਹਮਲੇ ਦੇ ਵਿੱਚ ਗੋਲੀਆਂ ਚਲਾਈਆਂ ਜਾਂਦੀਆਂ ਨੇ ਜਿੱਥੇ ਬਜ਼ੁਰਗ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਹਾਂਜੀ ਜਿਹੜੀ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸੇ ਜਿਹੜੇ ਉਹ ਹਸਪੀਟਲ ਐਡਮਿਟ ਆ ਇਹ ਐਫਆਈਆਰ ਦਰਜ ਹੋ ਗਈ ਹੈ ਬਾਕੀ ਤਫ਼ਤੀਸ਼ ਜਿਹੜੀ ਚੱਲ ਰਹੀ ਹੈ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈ ਚਾਊਗੀ ਫਰਸਟ ਇਨਵੈਸਟੀਗੇਸ਼ਨ ਕੀ ਲੱਗਦਾ ਕਿ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸੰਘੇਲਸ ਪੰਜਾਬੀ ਕਿਹੜਾ ਸੋਸੇ ਨੂੰ ਬਦਾਂ ਦਾ ਜਿਹਨਾਂ ਦੀਆਂ ਤੇ ਘੋੜੀਆਂ ਇਹਨਾਂ ਵੱਡੀਆਂ ਸਾਡਾ ਬੰਦੇ ਦੀ ਧੀ ਕਿ ਸਾਥੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ। ਪਵਾਕ ਵੀ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਮਸਰਿੰਗ ਦਾਜ ਕਰ ਇੱਥੇ ਆਇਆ ਬਈ। ਇੱਕ ਬੇਟੀ ਉਹ ਵੀ ਆਈ ਹੈ। ਇਹ ਹੋਇਆ ਕਿ ਕਾਬ। ਇਹ ਬਸ ਆਦਰ 9 ਵਜੇ ਦੇ ਕਰੀਬ ਕਰ ਸਮਾਂ ਆਏਗਾ। ਤੇ ਇਹਦੇ ਸੇਵਾ ਕਰਕੇ ਨਾਲ ਲੰਗਰ ਲੱਗਦਾ ਭੱਠੀ ਦੇ ਬੜਾ ਉੱਤੇ ਝੋਲਾ ਸਾਦੇ ਸੰਬੰਧ ਵਿੱਚ। ਉੱਥੋਂ ਮੁੰਡੇ ਸੇਵਾ ਤੇ ਕਰਨਗੇ ਦੋਵੇਂ ਜੀ। ਤੇ ਉਹਨਾਂ ਸ਼ਾਮੀ 9 ਵਜੇ ਸਤੁਰੇ। ਉਹ ਉਹਦੇ ਰਸਤੇ ਤੋਂ ਵੇਖੋ ਇਹ ਤੋਂ ਬਦਲਾ ਮੋੜ ਪਹਿਲਾ ਮੋੜ ਜੜਾਉਂਦਾ ਨਾ ਉੱਥੇ ਮੋਟਰ ਆ ਕੇ ਗਈ ਦੀ ਗੰਬੀ ਲੱਗੀ ਰ ਉੱਥੇ ਉਹ ਪਹਿਲੋ ਕੁਕਰੋ ਤੇ ਤਾਂ ਅਗਲਾ ਆ ਗਿਆ ਜਦੋਂ ਆਇਆ ਨੌਜ ਕਰੀ ਉਹਦੇ ਨਾਲ ਡੱਕੇ ਰ ਉੱਥੇ ਗੋਰੀਆ ਮਾਤਿਆਂ ਤੇ ਆ ਪੱਜ ਗਿਆ ਕੰਕੜੇ ਵਿੱਚੋਂ ਇਹ ਰੋ ਪਰ ਮਾਤਿਆਂ ਦਾ ਉਹ ਤਾਂ ਮੋਕਰੇ ਚ ਗੋਲ ਲੱਗੇ ਜਾਂਗੇ ਨਹੀਂ ਇਹ ਹੀ ਪਿੰਡ ਆਇ ਤੇ ਪਿੰਡੋਂ ਬਾਹਰ ਹੁੰਦਾ ਨਹੀਂ ਮਕਰ ਰੇ ਇਹ ਤਾਂ ਉਹਨਾਂ ਦੀ ਵਾਈਫ ਦਾ ਸਕਦੀ ਜਿਹਨਾਂ ਨੂੰ ਗੋਲੀਆਂ ਵੱਜੀਆਂ ਉਹਨੂੰ ਹਸਰ ਲੱਗੇ ਆ ਤੇ ذات ਪਈ ਰਹੀ ਐ ਅਸੀਂ ਬਟਾਲੇ ਹੀ ਜਦੋਂ ਆਈ ਗਏ ਆ ਉਹ ਉਹਨਾਂ ਰੈਫਰ ਕਰਤਾ ਸੀ ਹਮਸਰ ਉਹਦੀ ਬੇਟੀ ਫੇ ਲੈ ਆ ਕੇ ਚਾਲ ਮਹਿਮਾ ਨਹੀਂ ਉਹਨਾਂ ਦਾ ਤੇ ਉਦੋਂ ਹਰ ਕਿਹੋ ਜਿਹਾ ਪਤਾ ਉਹਨਾਂ ਬਾਜ ਕਿੱਥੇ ਖੜਿਆ ਵਸਾ ਭਰਾ ਉਹਨਾਂ ਦਾ ਹੀ ਸਮਝ ਲੱਗਦਾ ਕਿ ਨਾਂ ਦਾ ਕੇ ਇਹ ਪ੍ਰਮਾਤਮਾ ਜਾਣਦਾ ਚਾਹੇ ਉਹਨਾਂ ਦੀ ਵਾਈਫ ਜਾਣਦੀ ਕੋ ਨਾਲ ਸੀ ਬਿਲਕੁਲ ਮਰਬੀਤੀ ਸੀ ਮਰਤਲ ਜੀ ਜੇ ਆ ਤੇਰਾ ਵੀ ਮੋਕੇ ਤੇ ਫੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਰੀਚ ਕੋਵੇ ਨਾ ਤੀਗਾ ਜੀ ਲੁੱਸਾ ਭਾਈ ਬਿਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਹਿਲੂ ਬਾਹਰ ਦੇ ਵਿਦੇਸ਼ੀ ਨੰਬਰ ਦੂੰ ਇਹ ਸੀ ਇਹ ਨੰਬਰ ਇਹ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੀ ਮੈਂ ਬਣਿਆ 15 10 26 ਨੂੰ ਸਰਪੰਚ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਕਫਲਾ ਹੋਇਆ ਵਾ ਗ੍ਰਾਡ ਚ ਇਹ ਕੈਸ਼ ਬੁੱਕ ਤੋਂ ਮੈਥੇ ਮੈਨੂੰ ਪਰਾਣੀ ਮਿਲੀ ਹੈ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਹੈ ਵੀਡੀਓ ਬਟਾਲਾ ਨੂੰ ਬੀਲੀਪੀਓ ਨੂੰ ਡੀਡੀਪੀ ਕਲਾਫਰ ਨੂੰ ਏਡੀਸੀ ਡੀ ਕਲਾਫਰ ਨੂੰ ਪਿੰਡੂ ਕਾਸ ਤੇ ਪੰਚਾਇਤ ਮੰਤਰੀ ਗਵਰਨਰ ਪੰਜਾਬ ਨੂੰ ਮੁਖਮਤ ਕਰੀ ਉਹ ਇਨਕੁਆਰੀ ਮੈਂ ਕਰਾਉਣ ਵਾਸਤੇ ਦਰਖਾਸਤਾਂ ਕੀਤੀ ਹੈ ਉਹ ਤੋਂ ਬਾਅਦ ਮੈਂ ਵਿਦੇਸ਼ੀ ਨੰਬਰ ਰਿਲੀਜ਼ ਦਾ ਨੰਬਰ ਆ ਮੇਰੇ ਕੋਲ ਨੰਬਰ ਪੀਕ ਰਿਕਾਰਡਿੰਗ ਹੋ ਗਈ ਹੈ ਉਤਮਿਤਮ ਕਹੀ ਮਿਹਰੀ ਵੀ ਤੂੰ ਕੋਈ ਇਨਜਾਜ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਨਵੀਂ ਰਤਨ ਦੀ ਜਪੁਤ ਲਿਆ ਰਿਹਾ ਇਹ ਮੈਨ ਨਹੀਂ ਚਾਹੀਦਾ ਸਾਥੀ ਤੇ ਉਰੀ ਮੈਂ ਲਿਖਤੀ ਸ਼ਿਕਾਇਤ ਕਰ ਆਪਣੀ ਨਤੀਬੇ ਭਟਾ ਰਹੇ ਉਹ ਮਾਰ ਕੋ ਕਿ ਦੋ ਖਾਸ ਤੇ ਸੀਐਸਟਾਫ ਦਾਣਾ ਮਢੀ ਭਟਾ ਰਿਹਾ ਉਹਨਾਂ ਕੋ ਪਈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਕਾਰਨ ਹੋ ਸਕਦਾ तो मे वाली मैं धमकी मैनू मिली ही मेरे को कार्डनिंग मैं बुनी सुना तूफ़ी है तो पहली बार मैं कार्डनिंग की थी। जो दोहरे दहरे तम गए फिर मैं कार्डनिंग की मेरे नाल हर थाना जाता जन ऐसा पीकार उदर भी मेरा नाल गया वा बाद सी एस स्टाफ गए दल बटाला उदू गया मेरे एक कारण एक हो सकता भी क्वैरी ग्राउंड जैसे पैसे खादे करोड़ का लाग जा घपला किया वा ਮਨਾਂ ਕੇਵਲ ਜੀਸੇ ਜਿਹੜਾ ਜਿਹੜੇ ਗੋੜੀ ਲੱਗੀ ਤੁਹਾਡੇ ਕੀ ਲੱਗਦਾ ਮੇਰਾ ਭਰਾ ਹੈ ਕੀ ਇਹ ਕਾਰਨ ਲੱਗਦਾ ਕੋਈ ਕਹਿ ਨਹੀਂ ਸਕਦੇ ਰਾਤ ਦੇ ਸਮੇਂ 8:00 ਵਜੇ ਨਾ ਹੁੰਦੇ ਉੱਥੇ ਸੇਵਾ ਕਰਦੇ ਅੱਡੇ ਤੋਂ ਇੱਧਰ ਨੂੰ ਆਏ ਤੇ ਗੋੜੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗਦੀ ਕਿਸੇ ਗੱਲ ਦੀ ਨਹੀਂ ਉਹ ਜੀ ਕੋਈ ਕਹਿ ਨਹੀਂ ਸਕਦੇ ਮੈਂ ਵੀ ਬਾਹਰ ਪਟਿਆਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕਲੇ ਰਹਿੰਦੇ ਨਾ ਜਦੋਂ ਕਲੇ ਰਹਿੰਦੇ ਹਾਂ ਹਾਂ ਜੀ